ਵੀ ਸਾਨੂੰ ਉਹ ਬੰਦੇ ਚਾਹੀਦੇ ਨੇ ਯਾਰ ਜਿਹੜੇ 'ਚ ਅੰਦਰ ਇੱਛਾ ਹੋਵੇ ਵੀ ਹਾਂ ਯਾਰ ਆਪਾਂ ਛੱਡਣਾ। ਐ ਦਵਾਈ ਤਾਂ ਚਾਹੇ ਫਿਰ ਮੈਂ ਸਾਰੇ ਧਨੌਲੇ ਨੂੰ ਦਵਾ ਦਿੰਦਾ, ਉਹ ਗੱਲ ਦਾ ਸਵਾਦ ਨਹੀਂ ਮਿੱਤਰੋ। ਆਹ ਦੇਖੋ ਮਿੱਤਰੋ, ਕਰੋ ਗੌਰ ਬਾਈ ਇਹ ਚੀਜ਼ ਦੀ। ਮੈਂ ਵੀ ਦੇਖੀ ਆ ਨਾ, ਕੱਲ੍ਹ ਮੈਂ ਆਇਆ ਸੀ ਉਦੋਂ ਲੱਗਦਾ ਸੀ, ਮੈਂ ਕਿਹਾ ਕਿਤੇ ਸਿਉਂਕ ਹੈ। ਮਣੀ ਨੂੰ ਕਿਹਾ ਨਾਲ ਨਾਲ ਪਾਠ ਸੁਣਦੇ ਆ, ਨਾਲ ਪਦਾਨ ਸੁੱਟਦੇ ਆ। ਬਹੁਤ ਬਹੁਤ ਧੰਨਵਾਦ ਮਣੀ ਤੇਰਾ। ਚਾਹ ਦੱਸ ਜੇ ਚਾਹ ਪੀਣੀ ਆ, ਚਾਹ ਮੈਂ ਹੋਈ ਗਈ ਐ ਤਾਂ ਡੰਗਾ ਲੱਗ ਗਈ ਕਿਰਾਂ ਬਾਹੂ ਨੂੰ ਕਹਿੰਦੇ ਸੀ। ਇਹਨਾਂ ਨੇ ਲੀਲੂ ਦਿਖਾਉਣਾ, ਲੀਲੂ ਅਮਰੂਦ ਲਾਲ ਲਾਲ ਆ ਬਈ। ਆਹ ਦੇਖੋ ਮਿੱਤਰੋ, ਲੈ ਗਈ ਤਿੱਤਰੀ ਸਾਰੇ ਬੱਚੇ ਕੱਢ ਕੇ। ਹਾਂਜੀ ਸਣੀ ਜੀ, ਕੀ ਹਾਲ ਨੇ ਯਾਰਾ? ਕਾਇਮ ਆ? ਵਧੀਆ। ਹਾਂਜੀ, ਕਾਇਮ ਆ? ਵਧੀਆ ਵਧੀਆ। ਹਾਂਜੀ ਮੰਨਾ ਜੀ, ਲੋਟ ਹੈ? ਉਹ ਆਉਂਦਾ ਮਣੀ, ਲੇਟ ਨਾ ਹੋਇਆ ਕਰ ਕਾ ਯਾਰ, ਸਮਝਾਇਆ ਕਰ ਮੰਨੇ ਯਾਰ ਉਹਨੂੰ, ਦਿਆ ਕਰ ਰਿਹਾ।
ਹਾਂ ਹਾਂ, ਦਿਆ ਕਰਾਂਗੇ, ਕਿਹਾ ਕਰ।
ਹਾਂ ਵੀ ਮਿੱਤਰੋ, ਹੋ ਰਹੀ ਆ ਸਾਡੀ ਰਨਿੰਗ ਸ਼ੁਰੂ। ਆ ਜਾਓ ਵੀ। ਵਾਹ ਯਾਰ।
ਸਰੀਰ ਨਾਲ ਨਹੀਂ ਮਿਲਦੇ। ਸ਼ਬਦ ਹੀ ਸ਼ਬਦ ਮਿਲਿਆ, ਸ਼ਬਦ ਨਾਲ ਸ਼ਬਦ ਉਦੋਂ
ਆਨਲਾਈਨ ਕਲਾਸਾਂ 'ਚ ਅਸੀਂ ਪੂਰਾ ਮਿੱਤਰੋ, ਆਨਲਾਈਨ ਕਲਾਸਾਂ ਲਾਉਣੇ ਆ ਅਸੀਂ ਜਿਹੜਾ, ਉਹ 'ਚ ਪੂਰਾ ਪਸੀਨਾ ਕੱਢਦੇ ਆ ਮਿੱਤਰੋ। ਆਹ ਦੇਖੋ, ਗਿੱਲੀ ਹੋ ਗਈ ਟੀ-ਸ਼ਰਟ ਸਾਰੀ। ਹੁਣ ਆਪਦੀਆਂ ਐਕਸਰਸਾਈਜ਼ਾਂ ਕਰਾਂਗੇ ਜਿਹੜੀਆਂ ਅਸੀਂ ਊਂ ਕਰਦੇ ਆ ਡੇਲੀ। ਆਨਲਾਈਨ ਕਲਾਸ ਜੁਆਇਨ ਕਰੀ ਹੋਈ ਆ ਸਾਡੀ, ਹਫਤਾ ਹੋ ਗਿਆ, ਉਹ ਲਾਉਣੇ ਆ। ਹੁਣ ਬਸ ਆਪਦੀਆਂ ਰੀਲ ਜਿਹੜੀ ਪਾਉਣੇ ਹੁੰਦੇ ਆ, ਉਹ ਬਣਾਵਾਂਗੇ। ਪੂਰਾ ਪਸੀਨਾ ਕੱਢੀਦਾ ਦੇਖੋ ਮਿੱਤਰੋ। ਆਇਆ ਕਰੋ ਯਾਰ, ਆਹ ਬਿਮਾਰੀਆਂ ਨੇ, ਮੁੜਕਾ ਨਹੀਂ ਹੈਗਾ ਇਹ, ਠੀਕ ਹੈ। ਆਇਆ ਕਰੋ ਸਵੇਰੇ ਉੱਠ ਕੇ, ਕਾਇਮ ਹੋਵੋ ਯਾਰ। ਕਿਉਂ ਵੀ ਮੰਨੇ, ਦੱਸੋ ਵੀ, ਕਾਇਮ ਹੋ ਪੂਰੇ? ਕਿਉਂ ਵੀ ਮਣੀ?
ਪੂਰਾ ਸਿਰੇ ਕਾਇਮ ਹੁੰਨਾ ਹੈ।
ਕਿਉਂ ਬੱਬੂ?
ਪੂਰਾ ਵਧੀਆ ਵਧੀਆ।
ਐ ਬਾਈ, ਐ ਬੋਲਿਆ ਕਰੋ ਯਾਰ, ਬੰਦੇ ਹੋ ਤੁਸੀਂ, ਕਿਉਂ ਘਬਰਾਉਣੇ ਹੋ? ਦੇਖੋ, ਐ ਕੱਢੋ ਪਸੀਨਾ ਮਿੱਤਰੋ, ਕਾਇਮ ਕਾਇਮ 24 ਘੰਟੇ। ਜੇ ਸਵੇਰੇ ਉੱਠੋਗੇ ਤਾਂ ਹੀ ਉਹ ਕਾਇਮ ਰਹੋਗੇ ਤੁਸੀਂ, ਠੀਕ ਹੈ। ਸਰੀਰ ਤੋਂ ਉੱਤੋਂ ਦੀ ਕੁਛ ਨਹੀਂ ਮਿੱਤਰੋ, ਬਿਮਾਰੀਆਂ ਤੁਹਾਡੇ ਲਵੇ ਲਾਉਣੇ ਵੀ ਨਹੀਂ ਲੱਗਦੀਆਂ, ਠੀਕ ਹੈ। ਮਾਨਸਿਕ ਤੌਰ ਤੇ ਤਕੜੇ ਹੋਵੋਗੇ ਜੇ ਸਵੇਰੇ ਉੱਠ ਕੇ ਆਓਗੇ ਮਿੱਤਰੋ, ਸਾਰੀ ਫਾਇਦੇ ਹੀ ਫਾਇਦੇ ਨੇ। ਬਸ ਕਿੱਲਾ ਹਿੰਮਤ ਕਰਿਆ ਕਰੋ, ਜਿਹੜੀ ਗੱਲ ਆ ਵੀ ਹਿੰਮਤ, ਬਸ ਕੇਰਾਂ ਉੱਠਣ ਦੀ, ਠੀਕ ਹੈ। ਕੇਰਾਂ ਉੱਠੋ, ਪਾਣੀ ਪੀਓ ਕੋਸਾ, ਆ ਜਾਓ ਮੈਦਾਨ 'ਚ, ਡਟ ਜਾਓ। ਇਹੀ ਆ ਮਿੱਤਰੋ, ਅਸੀਂ ਤਾਂ ਕਹਿ ਹੀ ਸਕਦੇ ਹਾਂ, ਜਿਵੇਂ ਮੈਂ ਕਹਿਣਾ ਹੁੰਦਾ, ਠੀਕ ਹੈ, ਨਸ਼ੇ ਛੱਡੋ। ਜਿਹੜੇ ਮੁੰਡੇ ਊਂ ਨੇ ਘਰਾਂ 'ਚ, ਉਹਨਾਂ ਨੂੰ ਕਹਿੰਦੇ ਆ ਵੀ ਆਓ ਨਿਕਲੋ ਘਰਾਂ 'ਚੋਂ, ਠੀਕ ਹੈ। ਬਸ ਧੰਨਵਾਦ ਬਾਈ, ਇਹੀ ਆ ਸਾਡਾ ਕਹਿਣਾ। ਕਰੋ ਵੀ ਮਿੱਤਰੋ ਐਕਸਰਸਾਈਜ਼ਾਂ। ਮੈਨੂੰ ਨੈਟ ਕਰਨ ਵੇਲੇ ਬੜਾ ਔਖਾ ਹੁੰਦਾ।
ਨੂੰ ਵੀ ਲਈ ਜਾ ਵਾਏ ਓਏ। ਮਿੱਤਰੋ, ਦੇਖੋ ਸਾਡੀ ਟੀਮ ਪੂਰੀ ਮਸਤੀ ਕਰਦੀ ਹੈ ਮਿੱਤਰੋ। ਉਧਰੋਂ ਹਵਾ ਵੀ ਮਿੱਤਰੋ ਐ ਚੱਲਦੀ ਹੈ ਵੀ ਕਹਿੰਦੀ ਹੈ ਕਿਆ ਬਾਤ ਹੈ, ਕਿਆ ਬਾਤ ਹੈ। ਠੰਡੀ ਠੰਡੀ ਜਦੋਂ ਐ ਨਾਲ ਖਾਈ ਕੇ ਜਾਂਦੀ ਹੈ, ਉਧਰੋਂ ਟੀ-ਸ਼ਰਟਾਂ ਗਿੱਲੀਆਂ ਨੇ, ਮਤਲਬ ਮਾੜੀ ਜਿਹੀ ਐ ਖਾਈਦੀ ਆ ਨਾਲ, ਕਿਆ ਬਾਤ ਹੀ ਹੈ ਯਾਰ, ਨਜ਼ਾਰਾ ਹੀ ਆ ਜਾਂਦਾ ਹੈ। ਆਇਆ ਕਰੋ ਯਾਰ, ਟੀਮ ਵਧਾਈਏ ਆਪਾਂ, ਠੀਕ ਹੈ ਨਾ? ਨਿਕਲੋ ਘਰਾਂ ਚੋਂ ਮਿੱਤਰੋ, ਠੀਕ ਹੈ ਯਾਰ। ਆਈਂ ਆ, ਅੱਜ ਤਾਂ ਮੱਲੋ ਮੱਲੀ ਜੀ ਕਰਦਾ ਵੀ ਤੁਹਾਡੇ ਨਾਲ ਚਾਰ ਗੱਲਾਂ ਹੋਣ, ਠੀਕ ਹੈ। ਨਸ਼ੇ ਪੱਤੇ ਛੱਡੋ ਮਿੱਤਰੋ, ਕੁਛ ਨਹੀਂ ਯਾਰ ਉਹਨਾਂ 'ਚ, ਸੂਫੀ ਬੰਦੇ ਵਰਗੀ ਜ਼ਿੰਦਗੀ ਨਹੀਂ ਹੈਗੀ।
ਨਸ਼ੇ ਵਾਲਾ ਕੀ ਕਹਿੰਦਾ, ਨਸ਼ਿਆਂ ਨੂੰ ਛੱਡੋ ਵੀਰ ਜੀ।
ਗੁਰੂ ਵਾਲਾ ਬਣਿਓ ਵੀਰ ਜੀ, ਨਸ਼ਿਆਂ ਨੂੰ ਛੱਡੋ। ਤਾਂਹੀਓ ਕਹਿੰਦੇ ਆ ਮਿੱਤਰੋ ਵੀ ਛੱਡੋ। ਕੁਛ ਨਹੀਂ, ਗੱਡੀਆਂ ਬਹੁਤ ਤੇਜ਼ ਆਉਂਦੀਆਂ ਨੇ। ਬੇਨਤੀ ਆ ਗੱਡੀ ਵਾਲਿਆਂ ਨੂੰ ਵੀ ਮਾੜਾ ਜਿਹਾ ਸਵੇਰੇ ਸਵੇਰੇ ਹੌਲੀ ਚੱਲਿਆ ਕਰੋ। ਹੋਰ ਜੀ ਚਾਚਾ ਜੀ? ਵਧੀਆ ਜੀ ਵਧੀਆ। ਹੁਣ ਤੁਸੀਂ ਆਇਆ ਨਹੀਂ ਰਹੇ ਜੀ ਦੋ ਚਾਰ ਦਿਨਾਂ ਦੇ।
ਨਹੀਂ, ਵੇਲਾ ਕੁਵੇਲਾ ਹੋ ਜਾਂਦਾ ਹੈ।
ਅੱਛਾ।
ਹਾਂਜੀ ਹਾਂ।
ਹੋਰ ਲੋਟ ਆ ਚਾਚਾ?
ਵਧੀਆ ਜਮਾ, ਓਕੇ।
ਪੂਰਾ ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਏ ਬੰਦਾ।
ਪੂਰੇ ਕੱਢ ਕੇ ਜਾਂਦੇ ਆ ਮੁੜਕਾ ਪੂਰਾ।
ਵਧੀਆ ਵਧੀਆ ਵਧੀਆ, ਚੰਗਾ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ ਗੋਪੀ ਜੀ।
7:30 ਆਇਆ ਕਰੂੰਗਾ ਯਾਰ।
ਕੀ ਹਾਲ ਆ ਵੀਰੇ?
ਠੀਕ ਹੈ ਬਾਈ, ਵਧੀਆ।
ਲੋਟ ਆ ਕੰਮ?
ਵਧੀਆ ਵਧੀਆ।
ਚੱਲਿਆ ਡਿਊਟੀ?
ਹਾਂ, ਮੈਂ ਆਇਆ ਕਰੂੰ ਤੁਹਾਡੇ ਕੋਲੇ, ਦੇਖਿਆ ਕਰੂੰਗਾ ਅਗਲੇ ਹਫ਼ਤੇ ਤੋਂ।
ਆਇਆ ਕਰ, ਆਇਆ। ਕੱਲ੍ਹ ਮੈਂ ਤੈਨੂੰ ਫੋਨ ਕਰਨ ਲੱਗਦਾ ਸੀ।
ਮੈਂ ਕੱਲ੍ਹ ਤੋਂ।
ਮੈਂ ਕਿਹਾ ਆਇਆ ਨਹੀਂ ਹੋਣਾ, ਮੈਂ ਕਿਹਾ ਗੋਪੀ ਨਹੀਂ ਫੋਨ ਕਰਦਾ।
ਰੂਟੀਨ ਫਿਰ ਆਇਆ ਕਰੂੰ ਪੱਕਾ, ਠੀਕ?
ਪੱਕਾ ਵੀਰੇ, ਪੱਕਾ ਪੱਕਾ। ਬਣਾਉਣੇ ਟੀਮ ਆਪਾਂ, ਵੱਡਾ ਹੀ ਕਰਨਾ ਕਾਫਲਾ ਇਹ।
5 ਵਜੇ ਆ ਜਾਇਆ।
ਇਹ ਨਹੀਂ ਨਹੀਂ। ਠੀਕ ਹੈ ਜੀ। ਮਿੱਤਰੋ, ਦੋਸਤ ਵੀ ਮਿਲਦੇ ਨੇ, ਜੇ ਸਵੇਰੇ ਉੱਠੋਗੇ ਦੋਸਤ ਵੀ ਮਿਲਣਗੇ ਤੁਹਾਨੂੰ, ਗੱਲਾਂ ਬਾਤਾਂ ਵੀ ਹੋਣਗੀਆਂ ਤੁਹਾਡੀਆਂ। ਫਾਇਦੇ ਹੀ ਫਾਇਦੇ ਨੇ ਯਾਰ ਉੱਠਣ ਦੇ ਸੁਨੇਹਾ, ਨੁਕਸਾਨ ਤਾਂ ਕੋਈ ਵੀ ਨਹੀਂ। ਹਾਂ ਵੀ ਦੋਸਤੋ, ਵਿੱਚ ਅੱਧੇ ਬੰਦੇ ਸਾਨੂੰ ਕਹਿ ਦਿੰਦੇ ਨੇ ਵੀਰੇ ਵੀ ਜਦੋਂ ਸਵੇਰੇ ਆਉਣ ਲੱਗੇ ਹਨਾ ਵੀ ਸਾਨੂੰ ਫੋਨ ਕਰ ਲਿਆ ਕਰੋ, ਵੀ ਜਦੋਂ ਅਸੀਂ ਘਰੋਂ ਤੁਰਨ ਲੱਗਦੇ ਹੁੰਦੇ ਹੋ। ਯਾਰ ਉਹ ਸਾਨੂੰ ਇੱਕ ਗੱਲ ਦੱਸਣ ਵੀ ਅਸੀਂ ਫੋਨ ਤਾਂ ਕਰ ਲੈਂਦੇ ਹੁੰਦੇ ਆ ਮਿੱਤਰੋ, ਵੀ ਫਿਰ ਘਰੇ ਜਾ ਕੇ ਵੀ ਉਹਨਾਂ ਦੇ ਅਸੀਂ ਹੀ ਚੱਕਿਆ ਕਰੀਏ? ਘੱਟੋ ਘੱਟ ਅਸੀਂ 10 ਫੋਨ ਲਾ ਦੇ ਯਾਰ, ਫੋਨ ਤਾਂ ਚੱਕੋ ਬਾਈ ਫਿਰ। ਜਦੋਂ ਕਹੀ ਆ ਯਾਰ, ਇੰਨੀ ਗੱਲ ਕਹੋ ਯਾਰ ਵੀ ਤੁਹਾਡਾ ਆਪਦੇ ਆਪ ਤੇ ਐਂ ਕੰਟਰੋਲ ਹੋਵੇ ਵੀ ਕਹਿ ਤਾ ਤਾਂ ਕਹਿ ਤਾ, ਨਹੀਂ ਫਿਰ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਹਾਲੇ ਸੌਂ ਲਓ 10 ਦਿਨ, 15 ਦਿਨ, ਜਿੱਦੇ ਤੁਹਾਡਾ ਜੀ ਕਰਿਆ ਉੱਦੇ। ਪਰ ਜਿੱਦੇ ਕਹੋ ਉੱਦੇ ਮਿੱਤਰੋ ਫਿਰ ਖੜੇ ਹੋਵੋ ਯਾਰ, ਆਹ ਤਾਂ ਕੋਈ ਗੱਲ ਨਹੀਂ ਨਾ ਬਣੀ ਵੀ ਫੋਨ ਹੀ ਨਹੀਂ ਚੱਕਣਾ ਯਾਰ। ਨੈਗੇਟਿਵਿਟੀ ਨਹੀਂ ਮਿੱਤਰੋ ਚਾਹੀਦੀ ਸਾਨੂੰ, ਸਾਨੂੰ ਪੋਜ਼ਿਟਿਵ ਬੰਦੇ ਚਾਹੀਦੇ ਨੇ, ਪੋਜ਼ਿਟਿਵ। ਠੀਕ ਹੈ, ਜਿਵੇਂ ਮੈਂ ਨਸ਼ੇ ਵਾਲੇ ਦਵਾਈ ਵਾਲਿਆਂ ਨੂੰ ਕਹਿਣਾ ਹੁੰਦਾ ਵੀ ਸਾਨੂੰ ਉਹ ਬੰਦੇ ਚਾਹੀਦੇ ਨੇ ਯਾਰ ਜਿਹੜੇ 'ਚ ਅੰਦਰ ਇੱਛਾ ਹੋਵੇ ਵੀ ਹਾਂ ਯਾਰ ਆਪਾਂ ਛੱਡਣਾ। ਐ ਦਵਾਈ ਤਾਂ ਚਾਹੇ ਫਿਰ ਮੈਂ ਸਾਰੇ ਧਨੌਲੇ ਨੂੰ ਦਵਾ ਦਿੰਦਾ, ਉਹ ਗੱਲ ਦਾ ਸਵਾਦ ਨਹੀਂ ਮਿੱਤਰੋ, ਉਹ ਗੱਲ ਦਾ ਨਹੀਂ। ਉਹੀ ਗੱਲ ਕਹਿੰਦੇ ਆ ਬਈ ਜਿਹਨੇ ਗਰਾਊਂਡ 'ਚ ਵੀ ਆਉਣਾ ਮਾੜਾ ਜਿਹਾ ਮਨ ਬਣਾ ਕੇ ਆਓ, 4 ਦਿਨ ਲੇਟ ਆ ਜਾਓ, ਪਰ ਜਿੱਦੇ ਕਹਿ ਤਾ ਵੀ ਜਾਣਾ ਤਾਂ ਉਹਦੇ ਸ਼ੁਰੂਆਤ ਕਰ ਦਿਓ। ਇਹ ਕਹਾਣੀ ਆ ਮਿੱਤਰੋ। ਕਾਇਮ ਰਹੋ ਯਾਰ, ਦਬੋ ਦਬੋ ਨਾ ਯਾਰ, ਪੰਜਾਬੀ ਹੋ ਤੁਸੀਂ, ਪੰਜਾਬੀ ਤਾਂ ਊਂ ਹੀ ਨਹੀਂ ਘਬਰਾਉਂਦੇ ਹੁੰਦੇ ਆ ਲੰਡੂ ਗੱਲਾਂ ਤੋਂ, ਮਾੜੀਆਂ ਮੋਟੀਆਂ ਤੋਂ। ਬਾਏ। ਓਕੇ ਮਿੱਤਰੋ, ਕਾਇਮ ਰਹੋ ਬਸ।
ਲਈ ਆ ਲਾਈਟ ਮਿੱਤਰੋ, ਪਾਣੀ ਪੈ ਰਿਹਾ ਚਾਚੇ ਕੇ, ਬਦਲ ਦਈਏ ਨੱਕਾ। ਚੱਕੋ ਬਈ, ਉਧਰ ਕਰਤਾ। ਐਂ ਜੇ ਹੋ ਰਹੇ ਨੇ ਬੂਝੇ ਮਿੱਤਰੋ, ਐਂ ਜੀ। ਇਹ ਪਤਾ ਨਹੀਂ ਕੀ ਕਾਰਨ, ਥੱਲੋਂ ਜੜ੍ਹਾਂ ਜਿਹੀਆਂ ਖਾਧੀਆਂ ਜਾ ਰਹੀਆਂ ਨੇ। ਸੁੰਡੀ ਹੈ ਗੋਹ ਵਾਲੀ। ਆ ਦੇਖੋ, ਗੌਰ ਕਰ ਲਓ ਮਿੱਤਰੋ ਫਿਰ ਬਾਈ, ਫੇਰ ਕਹੋਗੇ ਦੱਸਿਆ ਨਹੀਂ। ਆਹ ਦੇਖੋ, ਖੇਡਦੀ ਹੈ ਪਦਾਨ ਫਿਰ। ਆਹ ਦੇਖੋ ਮਿੱਤਰੋ, ਕਰੋ ਗੌਰ ਬਾਈ ਇਹ ਚੀਜ਼ ਦੀ। ਮੈਂ ਵੀ ਦੇਖੀ ਆ ਨਾ, ਕੱਲ੍ਹ ਮੈਂ ਆਇਆ ਸੀ ਉਦੋਂ ਲੱਗਦਾ ਸੀ, ਮੈਂ ਕਿਹਾ ਕਿਤੇ ਸਿਉਂਕ ਹੈ। ਅੱਜ ਜਦੋਂ ਵਿੱਚ ਵੜ ਕੇ ਦੇਖਿਆ ਤਾਂ ਕਰਕੇ ਪਤਾ ਲੱਗਿਆ ਇਹ ਬਹੁਤ ਪੈ ਰਹੀ ਹੈ ਬਾਈ। ਗੌਰ ਕਰ ਲਓ ਮਿੱਤਰੋ, ਐਤਕੀ ਯਾਰ ਪਹਿਲਾਂ ਨਹੀਂ ਪਈ ਜਾਂਦੀ। ਆਹ ਦੇਖੋ, ਐਂ ਨਹੀਂ ਪੈ ਗਿਆ। ਸਹੀ ਗੱਲ ਆ, ਸਟਿਆ ਦੀ ਅੱਜ। ਜਦੋਂ ਆਪਾਂ ਦੇਖ ਲਈ ਮਿੱਤਰੋ ਸੁੰਡੀ ਜੀ, ਮੈਂ ਕਿਹਾ ਪਦਾਨ ਵੀ ਸਿੱਟ ਦਈਏ ਫਿਰ, ਪਈ ਸੀ ਆਪਣੇ ਕੋਲੇ। ਮੈਂ ਕਿਹਾ ਮਾਰੀਏ ਯਾਰ। ਉਹ ਮੈਨੂੰ ਲੱਗਿਆ ਕਿਤੇ ਸਿਉਂਕ ਆਇਆ ਦੋ ਕੁ ਦਿਨਾਂ ਦੀ, ਮੈਂ ਕਿਹਾ ਚੱਲ ਮਾੜੀ ਮੋਟੀ। ਜਦੋਂ ਅੱਜ ਬੂਝੇ ਜੇ ਦੇਖੇ, ਮੈਂ ਕਿਹਾ ਫਿਰ ਸਿੱਟਣ ਵਾਲੀ ਹੈ ਤਾਂ। ਆ ਗਏ ਮਿੱਤਰੋ ਫਿਰ ਪਦਾਨ ਬਣੀ ਹੁਣ। ਮਣੀ ਨੂੰ ਕਿਹਾ ਨਾਲ ਨਾਲ ਪਾਠ ਸੁਣਦੇ ਆ, ਨਾਲ ਪਦਾਨ ਸਿੱਟਦੇ ਆ। ਸੁੰਡੀ ਜੀ ਦੇਖਿਆ ਸੀ ਉਹਦੀ, ਦੇਖੋ ਜਦੋਂ ਪਤਾ ਲੱਗਿਆ ਉਹਦੀ ਫਿਰ ਐਂ ਕਿਹਾ ਵੀ ਪਦਾਨ ਮਾਰ ਕਹਿੰਦੇ ਯਾਰ। ਮਣੀ ਹੈ ਆਈ ਨੇ ਬੂਝੇ ਜੇ, ਦਿਖਾਵਾਂ ਤੈਨੂੰ?
ਬਸ ਛੱਡ ਦੇ ਪਰਾਂ।
ਵਿੱਚ ਵਿੱਚ ਹੈਗੀ ਆ ਮਿੱਤਰੋ, ਕਿਤੇ ਕਿਤੇ ਜਿਹਾ, ਬਾਹਲੀ ਨਹੀਂ ਹੈਗੀ। ਉਹ ਆਇਆ ਵੀ ਫਿਰ ਆਪਾਂ ਸਿੱਟਣੀ ਸਿੱਟਣੀ ਸੀ ਚਾਰ ਦਿਨਾਂ ਨੂੰ ਵੀ, ਫਿਰ ਬਿਮਾਰੀ ਵਧੇ ਤੋਂ ਸਿੱਟਣ ਦਾ ਕੀ ਫਾਇਦਾ ਹੈ। ਇੱਧਰੋਂ ਪਰਲੇ ਪਾਸਿਓਂ ਮੈਂ ਫਾਂਟ ਨਾ ਰਹੇ ਮਣੀ।
ਦੋ ਫਾਂਟਾਂ ਹੋਰ ਆਉਣਗੀਆਂ।
ਬਸ ਠੀਕ ਹੈ। ਹਾਂ, ਡੂਢ ਕਿੱਲੇ ਚ ਤਾਂ ਮਾਰੀ ਮਿੱਤਰੋ, ਜਮਾ ਬੱਤ ਸਿੱਟੀ ਆ ਬਾਈ, ਜਮਾ ਪੂਰੀ ਪੂਰੀ ਆਈ ਆ ਫਾਂਟ। ਕਿਸਾਨ ਨੇ ਨਾ ਮੁੰਡੇ, ਕਿਸਾਨ ਤਾਂ ਫਿਰ ਐਂ ਸਿੱਟਦੇ ਨੇ। ਕਿਉਂ ਵੀ ਮਣੀ? ਪਰ ਐਂ ਵੀ ਕੱਲ੍ਹ ਨੂੰ ਫੇਰ ਸਿੱਟਣੀ ਯਾਰ ਚਾਰ ਦਿਨਾਂ ਨੂੰ, ਨੁਕਸਾਨ ਕਰਾ ਕੇ ਸਿੱਟੀ ਤਾਂ ਕਿਆ ਸਿੱਟੀ, ਹੈ ਨਾ? ਹੈਂ? ਹਾਂ ਹਾਂ।
ਐਡ ਕਰ ਦਈਏ ਅਸੀਂ ਆਖਿਆ ਮਾੜੀ ਐਡ ਵੀ ਜ਼ਰੂਰੀ ਹੈ। ਹੈਂ, ਵੀ ਕਿਹੜੀ ਸਿੱਟੀ ਐ ਐਡ ਵੀ ਨਹੀਂ, ਅਸੀਂ ਐਂ ਵੀ ਦੱਸਾਂਗੇ ਵੀ ਜੇ ਕੰਮ ਕਰਿਆ ਵੀ ਕੰਮ ਕਰੂ ਕਿ ਨਾ, ਉਹ ਵੀ ਦੱਸਾਂਗੇ ਬਾਈ। ਬਲੌਗ ਦੇਖਦੇ ਰਹੋ ਸਾਡੇ, ਜੇ ਪਤਾ ਕਰਨਾ ਵੀ ਇਹ ਕੰਮ ਕਰਦੀ ਹੈ ਕਿ ਨਾ। ਚੱਲ ਖੋਲ। ਸੰਦ ਵੀ ਦੇਖੋ ਜੀ, ਆਰੀ ਨਾਲ ਵੱਢਦੇ ਆ ਲੋਕ, ਦਾਤੀਆਂ ਨਾਲ ਵੱਢਦੇ ਨੇ। ਹੈਂ? ਤੂੰ ਵੀ ਐਂ ਫੜਦਾ ਜੀ। ਹੋਰ ਕੋਈ ਨਾ, ਕੋਈ ਨਾ। ਚੱਕੋ ਮਿੱਤਰੋ।
ਡੂਢ ਕਿੱਲੇ ਦਾ ਇੱਕ ਪੈਕਟ ਹੀ ਡਿੱਗੂ।
ਆਰੀ ਨੂੰ ਇੱਕ ਪਾਸੇ ਕਹਿੰਦੇ, ਦੁਨੀਆ ਨੂੰ ਦੋ ਪਾਸੇ ਮਣੀ। ਆ ਲੈ। ਆਰੀ ਨੂੰ ਇੱਕ ਪਾਸੇ ਕਹਿੰਦੇ, ਦੁਨੀਆ ਨੂੰ ਦੋ ਪਾਸੇ। ਜਿਹੜੇ ਆ ਦੰਦੇ ਜੇ ਨੇ, ਉਹ ਕਹਿੰਦੇ ਹੁੰਦੇ ਨੇ।
ਲੋਹਾ ਵੱਢਣ ਵਾਲੇ ਹੁੰਦੇ ਆ।
ਹਾਂ, ਦੋਨੇ ਪਾਸੇ ਲੋਹਾ ਵੱਢਣ ਵਾਲੇ ਤੇ ਦੋਨਾਂ ਪਾਸੇ ਹੁੰਦੇ। ਹਾਂ ਬਾਈ, ਦੇਖੋ ਕਿਆ ਬਾਤ ਕਰੀ ਆ ਮੁੰਡੇ ਨੇ। ਚੱਲੀਏ ਹੁਣ, ਪਾਣੀ ਪੂਣੀ ਤਾਂ ਨਹੀਂ ਪੀਣਾ? ਬਾਅਦ ਚ ਹੀ ਪੀਵਾਂਗੇ ਚਾਹ ਚੂ ਯਾਰ, ਹਨਾ?
ਚਾਹ ਟਾਈਮ ਨਹੀਂ ਹੈਗਾ।
ਮੁੰਡਾ ਬਿਜੀ ਬਹੁਤ ਆ ਜੀ, ਬਿਜੀ ਲਾਈਫ, ਕੰਮ ਤੇ ਵੀ ਜਾਣਾ। ਇਹ ਤਾਂ ਇੱਕ ਆਏਂ ਆ ਵੀ ਗਮਾਂਡ ਮੱਥੇ ਜਵਾਬ ਨਹੀਂ ਦਿੱਤਾ। ਇਹਦਾ ਇੱਕ ਐਂ ਗਮਾਂਡ ਮੱਥੇ ਜਵਾਬ ਦੇਣਾ ਔਖਾ ਹੋ ਜਾਂਦਾ। ਬਹੁਤ ਧੰਨਵਾਦ ਕਰ, ਧੰਨਵਾਦ ਵੀ ਤੇਰਾ ਕਰਾਂਗੇ ਅਸੀਂ ਮਗਰੋਂ, ਮਗਰੋਂ ਕਰਾਂਗੇ। ਐਂ ਕਾਹਨੂੰ ਕਰਦਾ ਹੁਣ ਤੂੰ? 2 ਮਿੰਟ ਕਾਹਲ ਕਾਹਨੂੰ ਕਰਦਾ? ਉਹ ਮੈਨੂੰ ਪਹਿਲਾਂ ਕਦੋਂ ਪਤਾ ਸੀ, ਮੈਂ ਤਾਂ ਸੂੰਡੀ ਜੀ ਦੇਖ ਕੇ ਫੇਰ ਸਿੱਟਣ ਲੱਗਿਆ ਯਾਰ। ਮੈਂ ਕਿਹਾ ਸਿੱਟਦੀ ਆ, ਸਿੱਟਣੀ ਸਿੱਟਣੀ। ਹੋਰ ਫਿਰ ਬਹੁਤ ਬਹੁਤ ਧੰਨਵਾਦ ਮਣੀ ਤੇਰਾ। ਚਾਹ ਦੱਸ ਜੇ ਚਾਹ ਪੀਣੀ ਆ, ਚਾਹ ਮੈਂ ਕਹਾਂ। ਕਾਹਲੀ ਹੈ ਜੀ ਮੁੰਡੇ ਨੂੰ, ਨਹੀਂ ਤੁਸੀਂ ਕਹੋਗੇ ਦਰਸ਼ਕੋ ਵੀ ਚਾਹ ਵੀ ਨਹੀਂ ਪਿਆ ਕੇ ਤੋਰਿਆ। ਚਾਹ ਇਹਨੂੰ ਮੈਂ 50 ਵਾਰੀ ਕਹਤਾ, ਇਹ ਕਹਿੰਦਾ ਟਾਈਮ ਨਹੀਂ ਹੈਗਾ, ਖਿੱਚਵਾਂ ਖਿੱਚਵਾਂ ਹੀ ਕਹਿੰਦਾ। ਫੇਰ ਧੰਨਵਾਦ ਕਰਦੇ ਹਾਂ ਤੇਰਾ। ਦੇਖੋ ਇਹ ਆ ਜੱਟਾਂ ਦੀ ਹੋਲੀ ਦਿਖਾ ਨਾ, ਉਹ ਨਹੀਂ ਕਹਿਣਾ ਹੁੰਦਾ ਅਸੀਂ ਕੱਚੇ ਰੰਗ ਦੇ ਆ ਬਾਈ, ਇਹ ਤੋਂ ਹੀ ਪਤਾ ਲੱਗ ਜਾਂਦਾ, ਲੈ, ਹੱਥਾਂ ਤੋਂ ਸਮਝ ਜਿਆ ਕਰੋ ਵੀ ਹੋਲੀ ਖੇਡ ਕੇ, ਵੀ ਹੋਲੀ ਖੇਡ ਕੇ ਆਏ, ਜਿਵੇਂ ਉਹ ਕਹਿੰਦੇ ਨੇ ਸ਼ਹਿਰੀ ਤਾਂ ਕਹਿੰਦੇ ਹੋਲੀ ਖੇਡ ਕੇ ਆਏ, ਵੀ ਦੇਖ ਲਿਆ ਕਰੋ ਵੀ ਪਤਾ ਨਹੀਂ। ਚੱਲਿਆ ਫਿਰ, ਓਕੇ, ਧੰਨਵਾਦ ਵੀਰੇ, thank you ਬਹੁਤ ਬਹੁਤ। ਫਿਰ ਸਿੱਟਿਆ ਮਿੱਤਰੋ ਰੇਹ ਵੀ। ਅੱਜ ਘਾਟ ਵਾਧ ਹੀ ਕੱਢੀ ਆ ਬਾਈ। ਅੱਜ ਫ੍ਰੀ ਸੀ ਆਪਾਂ, ਮਤਲਬ ਕਿ ਅੱਜ ਜਾਣਾ ਨਹੀਂ ਸੀ ਕਿਸੇ ਪਾਸੇ, ਤਾਂ ਕਰਕੇ ਆਪਾਂ ਕਿਹਾ ਵੀ ਅੱਜ ਜੀਰੀ ਦੀ ਜਿਹੜੀ ਘਾਟ ਵਾੜ ਨਹੀਂ ਹੁੰਦੀ, ਉਹ ਕੱਢਤੀ। ਆਹ ਯਾਰ ਐਂ ਆ, ਇਹ ਚ ਕਲੋਰੋ ਵੀ ਛੱਡ ਦਿਆਂਗੇ। ਚੱਕ, ਚੱਕੋ ਵੀ ਮਿੱਤਰੋ, ਇੱਕ ਵਾਰੀ ਰੇਹ ਦੀ ਵੀ ਮਾੜੀ ਜਿਹੜੀ ਘਾਟ ਵਾੜ ਰਹਿੰਦੀ ਸੀ ਮਾੜੀ ਮੋਟੀ, ਧੋ ਦਿਆਂਗੇ ਹੁਣ। ਲਾਈਟ ਚੱਲਦੀ ਹੈ, ਛੱਡਦੀ ਹੈ ਰੇਹ।
ਚੱਕੋ ਮਿੱਤਰੋ ਰੇਹ, ਫਿਰ ਇਹ 'ਚ ਵੀ ਮਾਰੀਏ ਸ਼ਰੀਰ ਚ। ਹੋ ਹੀ ਗਈ ਐ ਤਾਂ ਡੰਗਾ ਲੱਗ ਗਈ ਗ੍ਰਾਮ ਪਾਉਣ ਨੂੰ ਕਹਿੰਦੇ ਸੀ। ਆਹ ਬਈ ਸਾਡੀ ਜੱਟ ਲਾਈਫ। ਚੰਗਾ ਵੀ ਮਿੱਤਰੋ, ਅੱਜ ਆਪਾਂ ਹੋਰਲੇ ਪਰਲੇ ਜੇ ਕੰਮ ਸੀ ਇਹੀ ਕਰਦੇ ਹਾਂ। ਪਾਣੀ ਵੀ ਦੂਜੇ 'ਚ ਕਰਤਾ ਮਿੱਤਰੋ, ਰੇਹ ਵੀ ਛੱਡਤਾ। ਇਹ ਗੱਲ ਹੋਰ ਸੋ ਦੱਸਾਂ ਤੁਹਾਨੂੰ ਬਈ, ਆਹ ਦੇਖੋ ਪਦਾਨ ਜਮਾਂ ਲਹਿ ਗਈ। ਪਹਿਲਾਂ ਐ ਰੰਗ ਹੋ ਗਿਆ ਸੀ, ਮੁੜ ਕੇ ਜਦੋਂ ਮੈਂ ਮਤਲਬ ਕਿ ਆਹ ਕਰਿਆ, ਰੇਹ ਸਿੱਟਿਆ, ਰੇਹ ਨਾਲ ਜਮਾਂ ਲਹਿ ਗਈ। ਇਹਦਾ ਮਤਲਬ ਪਹਿਲਾਂ ਮੈਨੂੰ ਐਂ ਸੀ, ਮੈਂ ਕਿਹਾ ਬੁਰਾ ਲੱਗੂ ਰੰਗ ਜਿਹਾ ਯਾਰ, ਐਂ ਲੱਗਿਆ। ਮੈਂ ਨਾ ਰੇਹ ਨੇ ਜਮਾਂ ਲਾਤਾ, ਥੋੜਾ ਜਿਹਾ ਗਿੱਲਾ ਜਿਹਾ ਸੀ ਰੇਹ, ਜਮਾਂ ਪੱਟਤੀ ਪਦਾਨ। ਦੇਖੋ ਅਮਰੂਦ ਦੇਖੋ ਮਿੱਤਰੋ, ਜਿਹੜਾ ਲੀਲੂ ਕਹਿੰਦੇ ਉਹਨਾਂ ਨੇ, ਲੀਲੂ ਦਿਖਾਉਣਾ, ਲੀਲੂ ਅਮਰੂਦ ਲਾਲ ਲਾਲ ਆ ਬਈ। ਐ ਮਾੜਾ ਜਿਹਾ ਹੱਥ ਹੀ ਲਾਇਆ ਹੁੰਦੀ, ਐ ਹੱਥ 'ਚ ਹੀ ਡਿੱਗ ਪਿਆ। ਅਮਰੂਦ ਚੱਲ ਪਏ ਹੁਣ, ਸ਼ਹਿਰਾਂ 'ਚ ਬਹੁਤ ਲੱਗਦੇ ਨੇ ਬੂਟੇ ਨੂੰ। ਆ ਵੀ ਵਧੀਆ ਸਿਓ ਹੀ ਨੇ, ਜਿਵੇਂ ਉਹ ਕਹਿੰਦਾ ਹੁੰਦਾ ਅਮਰੂਦ ਨਹੀਂ ਹੈਗੇ, ਸਿਓ ਹੀ ਨੇ ਬਾਈ। ਤਖਤ ਪੋਸ਼ ਵੀ ਸੁੰਨਾ ਪਿਆ ਆਪਣਾ। ਡਰ ਗਿਆ ਸੀ, ਡਰ ਗਿਆ ਸੀ। ਲੱਗੇ ਖੇਡਣ। ਦੇਖੋ ਜੀ, ਟੈਬ ਜੀ ਕਾਹਦੀ ਲਿਆਤੀ। ਬੇਟਾ, ਘੰਟਾ ਹੋ ਗਿਆ ਤੈਨੂੰ, ਹੋ ਗਿਆ ਨਾ ਘੰਟਾ ਤਾਂ, ਹਨਾ ਕਰਮਣਾ? ਓਏ ਪਤਾ ਇੰਨਾ ਟਾਈਮ ਨਾ ਯਾਰ, ਮਾੜੀ ਗੱਲ ਆ ਤੇਰੀ। ਬਸ ਹੱਥ ਨੇ ਖੇਡੀ ਹੁਣ। ਕਰਮਣਾ, ਬੰਦ ਕਰ ਦੇ ਪੁੱਤ ਹੁਣ, ਇੰਨਾ ਟਾਈਮ ਨਹੀਂ। ਘੰਟਾ ਲਿਆ ਕਰ ਯਾਰ ਉਹ ਡੇਲੀ, ਘੰਟਾ ਤਾਂ ਬਹੁਤ ਆ ਪੁੱਤ। ਹਾਂ, ਬਸ ਉਹ ਵੀ ਕਹਿੰਦਾ ਘੰਟਾ ਬਹੁਤ ਹੁੰਦਾ, ਹਨਾ? ਸਹੀ ਗੱਲ ਆ ਨਾ?
ਹਾਂ, ਬਾਹਰ ਦੇਖਣ ਲੱਗ ਗਿਆ ਹੁਣ।
ਬਸ ਹੁਣ ਤਾਂ ਤੇਰਾ ਦੋਸਤ ਵੀ ਕਹਿੰਦਾ ਹੈਗਾ ਧਰ ਦੇ। ਹੈਂ, ਦੇਖੀ ਗਿਆ ਨਾ ਕੱਲ? ਬਸ ਕਰ ਮਣ। ਆਹ ਦੇਖੋ ਮਿੱਤਰੋ, ਲੈ ਗਈ ਤਿੱਤਰੀ ਸਾਰੇ ਬੱਚੇ ਕੱਢ ਕੇ। ਦੇਖੋ ਬਈ, ਲਈ ਗਈ ਵਧੀਆ ਥਾਂ ਇੱਥੇ ਜਮਾਂ ਐ ਬਣਾਇਆ ਹੋਇਆ ਸੀ ਯਾਰ। ਇੱਕ ਰਹਿ ਗਿਆ, ਇਹ ਪਤਾ ਨਹੀਂ ਕੀ ਚੱਕਰ ਵੀ ਇੱਕ ਕਿਉਂ ਰਹਿ ਗਿਆ। ਜ਼ਿਆਦਾ ਇਹ ਪਲਿਆ ਪੁਲਿਆ ਹੋਊ ਮਿੱਤਰੋ, ਪਲਿਆ ਹੀ ਹੈ। ਦਿਖਾਉਣੇ ਆ ਤੁਹਾਨੂੰ ਵੀ ਕੀ ਚੱਕਰ ਹੈ, ਨਹੀਂ ਤਾਂ ਬਾਕੀ ਕੱਢ ਕੇ ਐ ਛੱਡਦੀ ਨਹੀਂ ਹੁੰਦੀ। ਪਲਿਆ ਹੀ ਹੈ। ਬਹੁਤ ਸਿਆਣੇ ਜਾਨਵਰ ਹੁੰਦੇ ਨੇ, ਨਹੀਂ ਪਤਾ ਲੱਗਿਆ ਇਹਨਾਂ ਨੂੰ। ਇੱਕ ਰਿਹਾ, ਸੱਤ ਬੱਚੇ ਕੱਢ ਕੇ ਲੈ ਗਈ। ਤੁਹਾਨੂੰ ਦਿਖਾਵਾਂਗੇ ਕਿੱਥੇ ਫਿਰਦੇ ਵੀ। ਦੇਖ ਬਾਈ, ਆਏ ਆ ਜਮਾਂ ਆਪਣੇ ਵਿਹੜੇ 'ਚ ਕੱਢ ਕੇ ਲੈ ਕੇ ਗਏ ਆ। ਆਂਡੇ ਦਾ ਸਾਈਜ਼ ਦੇਖੋ, ਇੱਕ ਨਹੀਂ ਗਿਆ। ਹਾਂ ਸੀ, ਹਾਂ, ਇੱਥੇ ਆਇਆ ਮਿੱਤਰੋ, ਸੋਕਾ ਰੇਲਾ ਸਨੀ ਯਾਰ ਦੇ।
ਲਿਆਉਣਾ ਮੈਂ ਜੁੱਗ ਬੋਧ ਜਿਹਾ ਫੜ ਕੇ ਨਾ ਯਾਰ। ਹਾਂਜੀ ਸਣੀ ਜੀ, ਕੀ ਹਾਲ ਨੇ ਯਾਰ?
ਕੀ ਹਾਲ ਹੈ ਜੀ?
ਕਾਇਮ?
ਵਧੀਆ।
ਸਾਡੀ ਉਹ ਆ ਗਈ ਜੁੱਗ ਬੋਧ।
ਹਾਂ ਹਾਂ, ਲੈ ਕੇ ਜਾਓ।
ਹਾਂ, ਇਹ ਤਾਂ ਇਹ ਦਿਓ ਇੱਕ ਸਾਨੂੰ, ਉਹ ਦਿਓ ਵੀਰੇ ਰੰਗ ਯਾਨੀ ਆਹ
ਰੀਲਾਂ।
ਤਾਂ ਰੀਲਾਂ ਧਾਗਾ ਜਿਹਾ।
ਗੁੱਛੀਆਂ।
ਹਾਂ, ਇਹਦੇ ਨਾਲ ਦੀ ਇੱਕ ਦੇ ਦਿਓ ਹਰੇ ਜੇ ਨਾਲ ਦੀ, ਇਹਦੇ ਨਾਲ ਦੀਆਂ 6 6 ਦੇ ਦਿਓ। ਲੇਟ ਹੋ ਗਿਆ ਸੀ ਪਹਿਲਾਂ, ਭੁੱਲ ਕਾਹਲ ਹੋ ਗਈ ਯਾਰ, ਬਾਜਰੇ ਜਾਣਾ ਸੀ, ਨਹੀਂ ਤਾਂ ਉਦੋਂ ਮੈਂ ਲੈ ਕੇ ਜਾਂਦਾ। ਹਾਂ, ਹੋਰ ਸੁਣਾ ਸਣੀ, ਕਾਇਮ ਆ ਯਾਰ?
ਹਾਂ ਹਾਂ, ਵਧੀਆ ਵਧੀਆ। ਹੋਰ ਚੱਲਦੀ ਫਿਰ ਸਵੇਰੇ?
ਹਾਂ ਪੂਰੀ ਦੇਖਿਆ ਕਰ ਤੂੰ ਪੂਰਾ ਮੋਟੀਵੇਟ, ਜ਼ੋਰ ਤਾਂ ਮੇਰਾ ਪੂਰਾ ਲੱਗਿਆ ਹੁੰਦਾ ਯਾਰ ਵੀ ਹੁਣ ਦੇਖ ਕੇ ਵੀ ਜਦੋਂ ਇੱਕ ਨਸ਼ਾ ਛੱਡ ਕੇ ਬੰਦਾ ਉਹ ਭੱਜ ਸਕਦਾ ਯਾਰ, ਤੁਸੀਂ ਕਿਉਂ ਨਹੀਂ?
ਘਰਾਂ ਕੋਲ ਹੀ ਫਿਰ ਕਰਦੇ ਉੱਥੇ ਹੀ?
ਹਾਂ, ਉਧਰ ਹੀ ਪਾ ਜਾਣੇ ਯਾਰ।
ਚੱਲ ਵਧੀਆ। ਗਰਮੀ ਗਰਮੀ ਨਾਲੇ ਮੌਸਮ ਹੁਣ ਹੋ ਜੂ ਥੋੜਾ।
ਵੇਟ ਤੋੜਨਾ ਮੈਂ, ਮੈਨੂੰ ਲੱਗਦਾ ਘਟ ਗਿਆ ਹੋਊ ਕਿਲੋ ਕੁ ਤਾਂ, 5 ਕਿਲੋ ਤੋੜੂੰਗਾ।
ਪੈ ਜਾਂਦਾ ਫਰਕ ਨਾ, ਪੈਂਦਾ ਪੈਂਦਾ।
ਮਿਹਨਤ ਵੀ ਕਰਦਾ ਯਾਰ ਮੈਂ ਸਣੀ ਪੂਰੀ, ਐ ਹੁੰਦਾ ਯਾਰ ਵੀ।
ਘੰਟਾ ਲਾਉਂਦੇ ਹੋਣੇ, ਘੰਟਾ ਲਾਉਂਦੇ।
ਹਾਂ, ਘੰਟਾ ਤਾਂ ਲਾ ਦਿੰਦੇ ਬਈ। ਇੱਕ ਅਸੀਂ ਆਨਲਾਈਨ ਕਲਾਸ ਜੀਆਂ ਲਵਾਉਂਦਾ ਉਹ ਮੁੰਡਾ, ਉਹਦਾ ਕੋਰਸ ਜਿਹਾ ਕਰਿਆ ਹੋਇਆ, ਲਾ ਲੈਂਦੇ ਹੁੰਦੇ, ਆਨਲਾਈਨ ਕਲਾਸਾਂ ਹੀ ਲਵਾਉਂਦਾ ਹੁੰਦਾ। ਮਤਲਬ ਕਿ ਇਹ ਤੇ ਉਹ ਜਿਵੇਂ ਜਵਾਕਾਂ ਦੀ ਕਲਾਸ ਨਹੀਂ ਲੱਗਦੀ ਹੁੰਦੀ, ਉਵੇਂ ਲਾਉਂਦਾ ਉਹ।
ਹਾਂ ਹਾਂ, ਐਕਸਰਸਾਈਜ਼ ਰੋਜ਼ ਲਾਉਂਦਾ?
50, ਹਾਂ, ਐਕਸਰਸਾਈਜ਼ ਕਰੋ, ਹਾਂ, 50 ਉਹ ਪੂਰਾ ਭਜਾਉਂਦਾ ਉਹ 40 45 ਮਿੰਟ ਪੂਰਾ ਠਾਠ ਹੈ।
ਕਿੱਥੋਂ ਆਉਂਦਾ ਉਹ? ਕਿੱਥੋਂ ਆਉਂਦਾ?
ਉਹ ਬਾਈ ਆ ਯਾਰ, ਮਤਲਬ ਕਿ ਇੰਸਟਾ ਤੇ ਫੋਲੋ ਕਰਿਆ ਹੋਇਆ ਸੀ ਮੈਂ।
ਅੱਛਾ ਅੱਛਾ।
ਫੌਜੀ ਆ, ਦਿਖਾ ਦੇਣਾ ਤੈਨੂੰ, ਬਾਲਾ ਬਾਲੀਆਂ ਲਵਾਉਂਦਾ ਵਧੀਆ, ਪੂਰੀਆਂ ਐਕਸਰਸਾਈਜ਼ਾਂ ਪੂਰਾ ਐ ਕਰਾਉਂਦਾ।
ਰੋਜ਼ ਲਾਉਂਦਾ? ਪੰਜ ਪੰਜ।
ਆਹ ਹੀ ਲੈ, ਮੈਂ ਤੈਨੂੰ ਦੇ ਦੂੰਗਾ, ਇਹੀ ਪੜ੍ਹਨੀ, ਇਹ ਲਵਾਈਆਂ ਹੁੰਦੀਆਂ ਨੇ ਕਿਤੇ।
ਪੰਜ ਪੰਜ,
ਨਹੀਂ, ਇਹ 6 6 ਵੀਰੇ।
ਛੇ ਛੇ।
ਹਾਂ, ਆਹ 6 ਉਹ ਬਸ ਇਕੱਲੀ ਗ੍ਰੀਨ ਜੀ ਇੱਕ ਚਾਹੀਦੀ ਹੈ।
ਇੱਕ ਲੈਣੀ ਹੈ?
ਹਾਂ, ਉਹ ਤਾਂ ਇੱਕ ਹੀ ਚਾਹੀਦੀ ਆ, ਦੂਜੀਆਂ 6 6 ਦੂਜੇ ਕਲਰ। ਨਹੀਂ ਜੀ, ਓਕੇ ਯਾਰਾ।
ਠੀਕ ਹੈ ਜੀ, ਓਕੇ।
ਚਲੋ ਵੀ ਜਵੰਦਾ ਜੀ ਯਾਰ ਆਇਆ ਆਪਣਾ ਪੂਰਾ, ਇਕੱਠੇ ਪੜ੍ਹਦੇ ਰਹੇ ਹਾਂ ਅਸੀਂ। Ashoka trailer material and bag house ਮਿੱਤਰੋ।